ਕਰ ਦੇਣ ਬੋਤਲਾਂ, ਮੂੰਹ ਲਾ ਕੇ ਪੈਂਦੀ ਸੱਟੇ। ਸੁੱਕੀ ਨੂੰ ਲਾਉਂਦੇ ਰਗੜਾ, ਸੁੱਕੀ ਨੂੰ ਲਾਉਂਦੇ ਰਗੜਾ, ਸੁੱਕੀ ਨੂੰ ਲਾਉਂਦੇ ਰਗੜਾ, ਪਾਉਂਦੇ ਨਾ ਪਾਣੀ ਨੀ। ਠੇਕੇ ਤੇ, ਠੇਕੇ ਤੇ, ਠੇਕੇ ਤੇ ਘਰ ਪਾ ਲੈਣਾ, ਮੌਜ ਬਣ ਜਾਣੀ ਨਹੀਂ। ਠੇਕੇ ਤੇ ਘਰ ਪਾ ਲੈਣਾ, ਮੌਜ ਬਣ ਜਾਣੀ ਨਹੀਂ। ਠੇਕੇ ਤੇ ਘਰ ਪਾ ਲੈਣਾ।
ਠੇਕੇ ਤੇ ਬੈਠਾ ਰਹਿੰਦਾ ਖੋਲ ਕੇ ਬੋਤਲ ਮੂਰੇ, ਪੰਜ ਸੱਤ ਰਲ ਜਾਂਦੇ ਬੈਲੀ ਕਰਦੇ ਨੇ ਘਾਪੇ ਪੂਰੇ। ਡੱਕਾ ਨਾ ਦੂਰਾ ਕਰਦਾ, ਡੱਕਾ ਨਾ ਦੂਰਾ ਕਰਦਾ, ਕੱਢਦਾ ਦਿਵਾਲਾ ਨੀ। ਬੈਲੀ ਨਾ, ਬੈਲੀ ਨਾ, ਬੈਲੀ ਨਾ ਕਿਸੇ ਕੁੜੀ ਦੇ ਹੋਵੇ ਘਰਵਾਲਾ ਨੀ। ਬੈਲੀ ਨਾ ਕਿਸੇ ਕੁੜੀ ਦੇ ਹੋਵੇ ਘਰਵਾਲਾ ਨੀ। ਬੈਲੀ ਨਾ ਕਿਸੇ ਕੁੜੀ ਦੇ।
ਹੋ ਵੈਲੀ ਜਦ ਹੁੰਦੇ ਇਕੱਠੇ, ਵੈਲੀ ਜਦ ਹੁੰਦੇ ਇਕੱਠੇ, ਖਾਲੀ ਕਰ ਦੇਣ ਬੋਤਲਾਂ, ਖਾਲੀ ਕਰ ਦੇਣ ਬੋਤਲਾਂ, ਮੂੰਹ ਲਾ ਕੇ ਪੈਂਦੀ ਸੱਟੇ। ਸੁੱਕੀ ਨੂੰ ਲਾਉਂਦੇ ਰਗੜਾ, ਸੁੱਕੀ ਨੂੰ ਲਾਉਂਦੇ ਰਗੜਾ, ਪਾਉਂਦੇ ਨਾ ਪਾਣੀ ਨਹੀਂ। ਠੇਕੇ ਤੇ, ਠੇਕੇ ਤੇ, ਠੇਕੇ ਤੇ ਘਰ ਪਾ ਲੈਣਾ, ਮੌਜ ਬਣ ਜਾਣੀ ਨਹੀਂ। ਠੇਕੇ ਤੇ ਘਰ ਪਾ ਲੈਣਾ, ਮੌਜ ਬਣ ਜਾਣੀ ਨਹੀਂ। ਠੇਕੇ ਤੇ ਘਰ ਪਾ ਲੈਣਾ।
ਵੀ ਤੁਹਾਡੀ ਸੇਵਾ 'ਚ ਗੀਤ ਹੈ, ਵੈਲੀ ਤਾਂ ਕਿਸੇ ਕੁੜੀ ਦੇ ਹੋਵੇ ਘਰ ਵਾਲਾ ਨਹੀਂ। ਕਿਉਂਕਿ ਤੁਹਾਨੂੰ ਪਤਾ ਵੀ ਅੱਜ ਕੱਲ ਜਦੋਂ ਕਦੇ ਵਿਆਹ ਸ਼ਾਦੀ ਕੁੜੀ ਦਾ ਆਪਾਂ ਮੰਗਣਾ ਕਰਦੇ ਆ, ਰਿਸ਼ਤਾ ਕਰਦੇ ਆ, ਆਪਾਂ ਚੰਗਾ ਸੋਚ ਕੇ ਕਰਦੇ ਆ ਵੀ ਕਿਤੇ ਮੁੰਡਾ ਕਿਸੇ ਕੰਮ ਫੀਮ ਡੋਡੇ ਜਾਂ ਪੈਗ ਸ਼ੈਗ ਨਾ ਲਾਂਦਾ ਹੋਵੇ। ਠੀਕ ਆ ਨਾਰ ਸਾਹਿਬ ਜੀ, ਸੋਚ ਕੇ ਕਰਦੇ ਚੰਗਾ। ਤੁਸੀਂ ਵੀ ਸਾਨੂੰ ਚੰਗਾ ਸੋਚ ਕੇ ਕੀਤਾ ਆ, ਸੋਚ ਵਧੀਆ ਵਧੀਆ ਆ, ਪਰ ਤੁਸੀਂ ਲਾਗੇ ਨਹੀਂ ਆ ਰਹੇ ਨਾਰ ਸਾਹਿਬ ਜੀ। ਅਸੀਂ ਤਾਂ ਕਾਪੀ ਕੋਲੇ ਰੱਖੀ ਹੋਈ, ਮੈਂ ਕੋਈ ਵੀਰ ਰਹਿ ਨਾ ਜਾਵੇ। ਸਾਡੇ ਇਹ ਕੈਸ਼ੀਅਰ ਸਾਹਿਬ ਜੀ, ਜਿਨ੍ਹਾਂ ਕੋਲ ਉੱਤੇ ਰੱਬ ਵੱਲੋਂ ਬੜਾ ਕੈਸ਼ ਹੈ, ਪਰ ਸਾਡੇ ਵਾਲੇ ਕੈਸ਼ ਘੱਟ ਕੱਢਦੇ ਪਏ ਆ ਬਈ। ਨਾਰ ਸਾਹਿਬ ਜੀ ਨਾਰ ਨਾਰ ਹੋ ਜਾਣੀ। ਸਾਡੇ ਇੱਕ ਐਸ ਐਚ ਓ ਸਾਹਿਬ ਆਇਆ ਸੀਗਾ, ਨਾਰ ਸੀ ਉਹਦਾ ਨਾਂ ਵੀ, ਬਹੁਤ ਨਾਰ ਲੱਗਦਾ ਸੀ। ਉਹ ਵਿਚਾਰਾ ਬਦਲੀ ਕਰਾ ਕਰਾ ਕੇ ਤਿੰਨ ਵਾਰੀ ਸਾਡੇ ਸ਼ਹਿਰ ਦੇ ਵਿੱਚ ਆਇਆ। ਕਹਿੰਦਾ ਇੱਥੇ ਮਾਇਆ ਸ਼ਾਇਆ ਬੜੀ ਦਿੰਦੇ ਆ ਯਾਰ। ਕਹਿੰਦਾ ਤੁਹਾਡੇ ਬੰਦੇ ਵੀ ਇੱਥੇ ਜਦੋਂ ਮਾਨਾ ਆ ਬਈ ਬਾਬਿਆਂ ਦੀ ਕਿਰਪਾ ਨਾਲ। ਨਾਰ ਸਾਹਿਬ ਕਹਿੰਦੇ ਵੀ ਨੋਟਾਂ ਦੇ ਢੇਰ ਲੱਗ ਜਾਂਦੇ ਆ, ਕਿਉਂਕਿ ਉੱਥੇ ਸਾਡੇ ਐਸ ਐਚ ਓ ਰਹਿ ਕੇ ਚੁੱਕੇ ਨੇ। ਤੇ ਐਸੀ ਗੱਲ ਨਹੀਂ, ਬਾਬਿਆਂ ਦੀ ਬੜੀ ਅਪਾਰ ਕਰਿਆ ਇੱਥੇ ਵੀ ਆ, ਤੇ ਉੱਥੇ ਵੀ ਨਾਰ ਸਾਹਿਬ ਸੀ ਤੇ ਇੱਥੇ ਵੀ ਨਾਰ ਸਾਹਿਬ। ਮਾਇਆ ਸ਼ਾਹ ਉਹਨਾਂ ਕੋਲ ਤਾਂ ਬੜੀ ਮਾਇਆ ਸ਼ਾਹ, ਤੁਹਾਡੇ ਕੋਲ ਵੀ ਬੜੀ ਆ। ਪਰ ਨਾਰ ਸਾਹਿਬ ਜੀ ਤੁਸੀਂ ਸਾਡੇ ਲਾਗੇ ਛਾਗੇ ਰੋਜ਼ ਪ੍ਰਧਾਨ ਜੀ ਨੂੰ ਵੀ ਲੈ ਕੇ ਆਇਓ, ਫੋਨ ਕਰਦੀ ਆਪ ਨਾ ਚੱਲ ਜਿਓ ਲੈਣ। ਠੀਕ ਆ, ਠੇਕੇ ਤੇ ਬੈਠਾ ਰਹਿੰਦਾ, ਤੁਹਾਨੂੰ ਪਤਾ ਠੇਕੇ ਵਾਲਾ ਕੰਮ ਅਜੇ ਸ਼ਾਮ ਨੂੰ ਸ਼ੁਰੂ ਹੋਣਾ ਆ। ਮਾੜਾ ਮੋਟਾ ਥੋੜਾ ਬਹੁਤਾ ਵੀ ਆਪਾਂ ਮਾਇਆ ਸ਼ਾਇਆ ਲੈ ਲਈਏ ਗਲਾਸੀ ਸਾਂਝੀ ਕਰਨ ਲਈ। ਅੱਜ ਕਹਿੰਦਾ ਅਰਸ਼ੀ ਸਾਹਿਬ ਚੱਲੂ ਫੇ, ਉਹ ਕਹਿੰਦੇ ਚੱਲੂ ਚੱਲੂ। ਇਹ ਨਾਰ ਸਾਹਿਬ ਜੀ ਠੀਕ ਹੈ ਜੀ, ਮਿੱਤਰਾਂ ਦੀ ਮੋਟਰ ਦੇ ਕੱਚ ਦੀ ਗਲਾਸੀ ਖੜ ਗਈ ਤੇ ਗਲਾਸੀ ਵੀ ਸਾਂਝੀ ਕਰਨੀ ਹੈ। ਤਾਂ ਸੰਗਤਾਂ ਵੱਲੋਂ ਬੜਾ ਸਤਿਕਾਰ, ਬੜਾ ਮਾਣ ਆ ਰਿਹਾ। ਇੱਕ ਵਾਰੀ ਸਾਰਿਆਂ ਵੱਲੋਂ ਵੀ ਇੱਕ ਵਾਰੀ ਜੇ ਗਾਣਾ ਵਧੀਆ ਲੱਗ ਰਿਹਾ, ਠੇਕੇ ਤੇ ਬੈਠਾ ਰਹਿੰਦਾ, ਜਿਹੜੇ ਵੀਰ ਬਈ ਸ਼ਾਮ ਨੂੰ ਸ਼ਾਮ ਨੂੰ ਪੈਗ ਸ਼ੈਗ ਗਲਾਸੀ ਸਾਂਝੀ ਕਰਦੇ ਆ, ਇੱਕ ਵਾਰੀ ਉਹ ਆਪਣੇ ਵਾਸਤੇ ਜ਼ੋਰਦਾਰ ਤਾੜੀਆਂ ਲਗਾ ਦਿਓ। ਹਾਂਜੀ, ਇਹ ਚੱਕ ਦੇ।
ਹੋਏ ਆਹ ਹੋਏ ਆਹ ਹੋਏ ਆਹ, ਬੱਲੇ ਬੱਲੇ, ਹੋਏ ਆਹ ਹੋਏ ਆਹ ਹੋਏ ਹੋ ਚੱਕ ਦੇ, ਹੋਏ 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 ਹੋਏ।
ਐਦਾਂ ਨਾ ਸੋਚੋ ਕਿ ਮੈਂ ਤਾੜੀ ਲਾ ਦਿੱਤੀ ਤਾਂ ਮੈਂ ਵੀ ਪੈਗ ਸ਼ੈਗ ਸਾਂਝਾ ਕਰਦੀ ਹਾਂ। ਮੈਂ ਪਾ ਕੇ ਦਿੰਨੀ ਹੁੰਨੀ ਇਹਨਾਂ ਨੂੰ, ਪਾ ਕੇ ਪੈਗ, ਫਿਰ ਵਿੱਚ ਬਰਫ਼ ਪਾ ਕੇ, ਨਾਲ ਭੁਜੀਆ ਸਜਾ ਕੇ ਤਿਆਰੀ ਕਰਕੇ ਦਿੰਨੀ ਆ।
ਵੈਸੇ ਇਦਾਂ ਹੁੰਦੀ ਗੱਲ, ਉਹਦਾ ਸੱਤ ਅੱਠ ਪੈਗ ਚੜਨ, ਜਦੋਂ ਇਹ ਪਾਣ ਦੇ ਦੋ ਕੇ ਪਾਏ ਬਹੁਤ ਹੁੰਦੇ, ਦੋ ਨਾਲ ਸ਼ਰਾਬੀ ਹੋ ਜਾਂਦਾ ਬੰਦਾ। ਇਦਾਂ ਹੁੰਦਾ ਨਾ, ਆਹ ਦੇਖ ਲੈ ਬੱਲੇ।
ਸਿਰ ਉੱਤੇ ਪੱਗ ਨਾ ਹੁੰਦੀ, ਪੈਰਾਂ ਵਿੱਚ ਜੁੱਤੀ ਨਾ, ਮਾਰਦਾ ਅੱਧੀ ਰਾਤ ਨੂੰ ਹਾਕਾਂ ਮੈਂ ਉੱਠੀ ਨਾ।
ਉਹ ਆ ਜਾ, ਕਿੱਥੇ ਮਰ ਗਏ?
ਸਿਰ ਉੱਤੇ ਪੱਗ ਨਾ ਹੁੰਦੀ, ਪੈਰਾਂ ਵਿੱਚ ਜੁੱਤੀ ਨਾ, ਮਾਰਦਾ ਅੱਧੀ ਰਾਤ ਨੂੰ ਹਾਕਾਂ ਮੈਂ ਉੱਠੀ ਨਾ। ਡਿੱਗਿਆ ਸੀ ਵਿੱਚ ਦਰਾਂ ਦੇ, ਡਿੱਗਿਆ ਸੀ ਵਿੱਚ ਦਰਾਂ ਦੇ, ਨਿਆਣੇ ਸੀ ਇਕੱਠੇ ਨੀ। ਨਾਲੀ ਵਿੱਚ, ਨਾਲੀ ਵਿੱਚ, ਨਾਲੀ ਵਿੱਚ ਮੂਸੀਏ ਦਾ ਕੁੱਤਾ ਮੂੰਹ ਚੱਟੇ ਨੀ। ਨਾਲੀ ਵਿੱਚ ਮੂਸੀਏ ਦਾ ਕੁੱਤਾ ਮੂੰਹ ਚੱਟੇ ਨੀ, ਨਾਲੀ ਵਿੱਚ ਮੂਸੀਏ ਦਾ।
ਹੋ ਯਾਰ ਚਮਕੀਲੇ ਵਰਗੇ, ਯਾਰ ਚਮਕੀਲੇ ਵਰਗੇ, ਯਾਰ ਚਮਕੀਲੇ ਵਰਗੇ ਨਿੱਤ ਪੜਾਉਂਦੇ ਨੇ। ਯਾਰ ਚਮਕੀਲੇ ਵਰਗੇ ਨਿੱਤ ਪੜਾਉਂਦੇ ਨੇ। ਚਿੱਤ ਨਾ ਜੇ ਕਰੇ ਪੀਣ ਨੂੰ, ਚਿੱਤ ਨਾ ਜੇ ਕਰੇ ਪੀਣ ਨੂੰ, ਸਰ ਦੇ ਵਿੱਚ ਪਾਉਂਦੇ ਨੇ। ਚੁੰਬੜ ਗਏ ਭੂਤ ਵੈਰ ਨੇ, ਚੁੰਬੜ ਗਏ ਭੂਤ ਵੈਰ ਨੇ, ਕੌਣ ਗਲੋਂ ਲਾਹੂ ਨੀ। ਹੈਂ? ਮੈਂ ਕਿਹਾ ਚੁੰਬੜ ਗਏ ਭੂਤ ਵੈਰ ਨੇ, ਕੌਣ ਗਲੋਂ ਲਾਹੂ? ਬੀਬੀ ਕਹਿੰਦੀ ਮੈਂ ਲਾਹੂੰ ਮੈਂ। ਤੁਹਾਨੂੰ ਪਤਾ ਜਦੋਂ ਬੰਦਾ ਸ਼ਰਾਬੀ ਹੋਇਆ ਹੁੰਦਾ, ਹੋਰ ਤਾਂ ਕਿਸੇ ਤੋਂ ਡਰਦਾ, ਜਦੋਂ ਘਰ ਜਾਂਦਾ ਨਾ ਆਪਣੀ ਘਰ ਵਾਲੀ ਤੋਂ, ਘਰ ਵਾਲੀ ਤੋਂ ਡਰਦਾ ਹੁੰਦਾ। ਹੋ ਦਾਰੂ ਤਾਂ ਨਾੜ ਜੱਟ ਦੇ ਸਿਵਿਆਂ ਤੱਕ ਜਾਹੂ ਨਹੀਂ, ਦਾਰੂ ਤਾਂ ਨਾੜ ਜੱਟ ਦੇ ਕਬਰਾਂ ਤੱਕ ਜਾਹੂ ਨਹੀਂ, ਦਾਰੂ ਤਾਂ ਨਾੜ ਜੱਟ ਦੇ।
ਆ ਗਈ ਗੱਲ ਚੇਤੇ ਮੈਨੂੰ, ਵਿਆਹ ਕੇ ਚੱਲਿਆ ਸੀ, ਬੇਬੇ ਨੇ ਵਿੱਚ ਚੁਬਾਰੇ ਮੰਜਾ ਦਾ ਡਾਇਆ ਸੀ। ਆ ਗਈ ਗੱਲ ਚੇਤੇ ਮੈਨੂੰ, ਵਿਆਹ ਕੇ ਚੱਲਿਆ ਸੀ, ਬੇਬੇ ਨੇ ਵਿੱਚ ਚੁਬਾਰੇ ਮੰਜਾ ਜਿਹਾ ਡਾਇਆ ਸੀ। ਕੱਲੀ ਨੇ ਰਾਤ ਮੈਂ ਕੱਟੀ, ਕੱਲੀ ਨੇ ਰਾਤ ਮੈਂ ਕੱਟੀ, ਆਇਆ ਪ੍ਰਭਾਤ ਨੂੰ। ਭੁੱਲ ਗਿਆ ਸੀ, ਭੁੱਲ ਗਿਆ ਸੀ, ਭੁੱਲ ਗਿਆ ਸੀ ਦਾਰੂ ਪੀ ਕੇ ਸ਼ਗਨਾਂ ਦੀ ਰਾਤ ਨੂੰ। ਭੁੱਲ ਗਿਆ ਸੀ, ਦਾਰੂ ਪੀ ਕੇ ਸ਼ਗਨਾਂ ਦੀ ਰਾਤ ਨੂੰ, ਭੁੱਲ ਗਿਆ ਸੀ ਦਾਰੂ ਪੀ ਕੇ।
ਯਾਰ ਚਮਕੀਲੇ ਵਰਗੇ, ਯਾਰ ਚਮਕੀਲੇ ਵਰਗੇ, ਯਾਰ ਚਮਕੀਲੇ ਵਰਗੇ ਨੱਤਿਆ ਪੜਾਉਂਦੇ ਨੇ। ਯਾਰ ਚਮਕੀਲੇ ਵਰਗੇ ਨੱਤਿਆ ਪੜਾਉਂਦੇ ਨੇ। ਚਿੱਤ ਨਾ ਕਰੇ ਪੀਣ ਨੂੰ ਸਰ ਦੇ ਵਿੱਚ ਪਾਉਂਦੇ ਨੇ। ਚੁੰਬੜ ਗਏ ਭੂਤ ਬੈਰ ਨੇ, ਚੁੰਬੜ ਗਏ ਭੂਤ ਬੈਰ ਨੇ, ਕੌਣ ਗਲੋਂ ਲਾਹੂ ਨਹੀਂ। ਦਾਰੂ ਤਾਂ, ਦਾਰੂ ਤਾਂ, ਦਾਰੂ ਤਾਂ ਨਾਲ ਜੱਟ ਦੇ ਕਬਰਾਂ ਤੱਕ ਜਾਹੂ ਨਹੀਂ। ਦਾਰੂ ਤਾਂ ਨਾਲ ਜੱਟ ਦੇ।
ਭੁੱਲ ਗਿਆ ਸੀ ਦਾਰੂ ਪੀ ਕੇ,
ਉਹ ਦਾਰੂ ਤਾਂ ਨਾਲ ਜੱਟ ਦੇ।
ਭੁੱਲ ਗਿਆ ਸੀ ਦਾਰੂ ਪੀ ਕੇ,
ਹੋ ਦਾਰੂ ਤਾਂ ਨਾਲ ਜੱਟ ਦੇ।
ਭੁੱਲ ਗਿਆ ਸੀ ਦਾਰੂ ਪੀ ਕੇ।
ਹੋ ਦਾਰੂ ਤਾਂ ਨਾਲ ਜੱਟ ਦੇ ਸਿਵਿਆਂ ਤੱਕ ਜਾਹੂ ਨਹੀਂ। ਦਾਰੂ ਤਾਂ ਨਾਲ ਜੱਟ ਦੇ ਕਬਰਾਂ ਤੱਕ ਜਾਹੂ ਨਹੀਂ। ਦਾਰੂ ਤਾਂ ਨਾਲ ਜੱਟ ਦੇ।